ਰਣਜੀਤ ਆਪਾ ਜੀ ਪੰਨਵਾ ਪਿੰਡ ਤੋਂ ਆ ਮੇਰੀ ਮੇਰਾ ਭਣੋਈਆਂ ਗੁਜਰੇ ਆ ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ ਜਿਹੜਾ ਬੰਦਾ ਕਿਸਾਨ ਜੁਨੀਆ ਉੱਥੇ ਮਰਿਆ ਤੀ ਉੱਥੇ ਵੀ ਧਰ ਨਹੀਂ ਲੱਗੇ ਤੀ 4 ਦਿਨ ਹੋ ਗਏ ਇਹਨਾਂ ਨੂੰ 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤਾ ਹੀ ਹੈ ਜੀ 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ ਚ ਬੰਦ ਅੱਜ ਆ ਕੇ ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ ਜੱਟਾਂ ਵਾਸਤੇ ਕਰੋੜ ਰੁਪਏ ਨਾਮ ਸਾਡੇ ਲੋਕਾਂ ਵਾਸਤੇ 2 ਲੱਖ ਰੁਪਏ ਬਸ ਆ ਕੇ ਮੈਤੀ ਦੇਗੇ ਤਾੜੀਆਂ ਮਰਵਾ ਗਿਆ ਜੀ ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵੇਚਦਾ ਕਿੱਥੇ ਕੀ ਵੇਚਦਾ ਪਿੰਡਾਂ ਵਾਲਾ ਕਿਹਦੀ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ ਆ ਕੇ ਕਹਿੰਦਾ ਜੀ 2 ਲੱਖ ਰੁਪਈਆ ਪੜੋ ਪਹਿਲਾਂ ਪੜੂ ਮੰਨਾ ਫਿਰ ਨੌਕਰੀ ਲਊ ਪਰਮਾਰ ਵਾਸਤੇ ਕੀ ਕਰਿਆ ਕੁਛ ਨਹੀਂ ਕਰਿਆ 2 ਲੱਖ ਰੁਪਈਆ ਦੇ ਕੇ ਸੰਸਕਾਰ ਕਰਾਇਆ ਮੈਂ ਗਵਾਹ ਖੋਦ ਹਾਂ ਹੋਰ ਕੀ ਦਿੱਤਾ ਇਹਨਾਂ ਨੇ ਕੋਈ ਨੌਕਰੀ ਦਿੱਤੀ ਆ ਐਲਾਨ ਕਰਤਾ 13 ਲੱਖ ਰੁਪਈਆ ਦਾ ਮਿਲੇ ਕਿੰਨਾ 2 ਲੱਖ ਰੁਪਈਆ ਕਦੋਂ ਬੱਚਾ ਬਣਿਆ ਕਦੋਂ ਨੌਕਰੀ ਲੱਗਿਆ ਮੇਰਾ ਨੋ ਵੀਰੇ ਮਨਦੀਪ ਕੌਰ ਆ ਤੇ ਵੀਰੇ ਭਗਵਾਨ ਜੀ ਤੁਮਾਨ ਆਸੀ ਮਹਤਮਾਨ ਤੁਹਾਨੂੰ ਮਿਲੇ ਨਹੀਂ ਕੀ ਕਹਿ ਕੇ ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ ਲੇਡੀਜ਼ ਪੁਲਿਸ ਲੈ ਕੇ ਗਈ ਕਹਿੰਦੇ ਵੀ ਤੁਹਾਨੂੰ ਭਗਵਾਨ ਤੁਮਾਨ ਨਾਲ ਮਲਾਉਨੇ ਆ ਸੀ ਤੇ ਬੀ ਨਾਲ ਗੱਲਬਾਤ ਕਰੇ ਜੰਮੀ ਨੇ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ ਮੇਰੇ ਸਾਹਮਣੇ ਨਹੀਂ ਆਏ ਹੈਗੇ ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲੈ ਜਾ ਕੇ ਤੇ ਉਹ ਭੱਗ ਗਏ ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ ਬੁਲਾ ਕੇ ਤਾਂ ਲੈ ਕੇ ਗਈ ਸੀ ਵੀ ਗੱਲਬਾਤ ਕਰਾ ਕੇ ਲੈ ਕੇ ਗਈ ਸੀ ਵੀ اسی ਤਰੀ ਗੱਲਬਾਤ ਕਰਾਵਾਂਗੇ ਤੂੰ ਆਪਣਾ ਮੁੱਦਾ ਰੱਖਿਓ ਨਾ ਸਾਹਮਣੇ ਵੀ ਜਿਹੜੀ ਤੁਹਾਡੇ ਨਾਲ ਇਹ ਨਾ ਇਨਸਾਫੀ ਹੋ ਰਹੀ ਆ ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ ਤੁਹਾਡਾ ਹੱਲ ਬਣ ਜਾਊਗਾ ਬੱਸਾਂ ਕਹਿ ਦਿੰਦੇ ਨੇ ਵੀਰੇ ਸਾਨੂੰ ਢਾਲ ਦਿੰਦੇ ਨੇ ਤੁਸੀਂ ਕੋਈ ਗੱਲ ਪੁੱਛਣੀ ਚਾਹੁੰਦੇ ਸੀ ਉਹਨਾਂ ਤੋਂ ਕੋਈ ਸਵਾਲ ਰੱਖਣਾ ਚਾਹੁੰਦੇ ਸੀ ਵੀਰੇ ਵੀ ਸਰਕਾਰ ਦਾ ਕੀ ਹੱਕ ਹੈ ਨਰਦੋਸ਼ ਬੰਦੇ ਨੂੰ ਜੇਲ੍ਹ 'ਚ ਬਿਠਾਉਣ ਦਾ ਸਾਰਾ ਪਿੰਡ ਗਵਾਹ ਏ ਸਾਰੇ ਲੋਕ ਗਵਾਹ ਨੇ ਇਨਕੁਆਇਰੀ ਲਾ ਲਣ ਜੋ ਮਰਜ਼ੀ ਕਰ ਲੈਣ ਤੁਹਾਡੇ ਤੁਹਾਡੇ ਕਰੋ ਕੋਈ ਮਤਲਬ ਇਸ ਘਟੜਾਂ ਦੇ ਵਿੱਚ ਗਿਆਗਾ ਕੋਣ ਸੀ ਚਾਚੇ ਕਰਦੇ ਦਾ ਕੀ ਲੱਗਦੇ ਸੀ ਦੋ ਮੇਰੇ ਸਕੇ ਚਾਚੀ ਮੁੱਕੇ ਨੇ ਵੀਰੇ ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਸੀ ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾ ਪਿਆ ਵੀ दारू ਪੀ ਕੇ ਮੁੱਕ ਗਏ ਫਿਰ ਮੇਰੇ ਘਰ ਵਾਲੇ ਮਤਲਬ মিডিਆ ਆਈ মিডিਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ दारू ਆਈ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ ਬੰਦੇ ਹੋਰ ਮੁੱਕੇ ਨੇ ਨਾਲ ਇਹਦਾ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ মিডিਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਣਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ ਕਿੱਥੇ ਦਾ ਇਨਸਾਫ ਸੁਖਵਿੰਦਰ ਸੁਖੀ ਆ ਵੀਰੇ ਹੁਣ ਉਹ ਸੰਗਰੂਰ ਜੇਲ੍ਹ ਚਾ ਸ਼ੂਗਰ ਦਾ ਉਹ ਮਰੀਜ਼ ਆ ਮੇਰੀ ਨਣਦ ਨੂੰ ਸ਼ੂਗਰ ਆ ਮੇਰੀ ਸੱਸ ਨੂੰ ਤਮਾਕੀ ਟੈਨਸ਼ਨ ਆ ਦੋ ਮੇਰੇ ਬੱਚੇ ਨੇ ਛੋਟੇ ਛੋਟੇ ਕਾਰਨ ਕਰਕੇ ਚੁੱਕਿਆ ਕਰਕੇ ਕਹਿੰਦੇ ਵੀ ਕਿਸੇ ਨੇ ਸ਼ਿਕਾਇਤ ਕਰੀ ਆ ਵੀ ਇਹੇ ਕੰਮ ਕਰਦਾ ਸੀ ਇਸੇ ਪਿੰਡ ਦੇ ਨੂੰ ਐਸੇ ਐਸੇ ਪਿੰਡ ਦੇ ਨੇ ਹਾਂ ਵੀ ਇਹ ਪਰ ਉਹਨਾਂ ਨੇ ਇਹ ਵੀ ਕਿਹਾ ਕਿ ਮਾਸਟਰ ਮਾਈਂਡ ਨੇ ਉਹ ਇਹ ਪ੍ਰਸ਼ਾਸਨਿਕਾ ਵੀ ਮਾਸਟਰਮਾਈਂਡ ਨੇ ਇਸ ਪਿੰਡ ਦੇ ਵਿੱਚ ਮੇਰੇ ਮੂੰਹ ਤੇ ਬੁਲਾਓ ਕੌਣ ਕਹਿੰਦਾ ਆਹ ਖੜੀ ਆ ਮੈਂ ਬੁਲਾਓ ਕਿਹੜਾ ਪ੍ਰਸ਼ਾਸਨ ਕਹਿੰਦਾ ਏ ਸਾਡਾ ਮਜ਼ਾਕ ਬਣਾ ਰੱਖਿਆ ਏ ਹੁਣ ਤੁਸੀਂ ਮੰਗ ਕੀ ਜਿਹੜੀ ਰੱਖੀ ਆ ਕੋਪ ਮੰਤਰੀ ਅਸੀਂ ਆਹੀ ਮੰਗ ਰੱਖੀ ਆ ਵੀ ਸਾਡਾ ਨਿਰਦੋਸ਼ ਬੰਦਾ ਬਾਹਰ ਕੱਢਿਆ ਜਾਵੇ ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ ਠੀਕ ਆ ਅਸੀਂ ਪਿੰਡ ਦੇ ਨਾਲ ਤੇ ਠੀਕ ਆ ਅਸੀਂ ਧਰਨਿਆਂ ਤੇ ਗਏ ਆ ਤਿੰਨ ਦਿਨ ਪਿੰਡ ਖੜਿਆ ਤੁਹਾਡੇ ਨਾਲ ਕੋਈ ਇਸ ਗੱਲ ਨੂੰ ਹਾਂ ਪਿੰਡ ਸਾਡੇ ਨਾਲ ਆ ਅਸੀਂ ਪਿੰਡ ਦੇ ਨਾਲ ਤੇ ਅਸੀਂ ਨਾਲ ਹੋ ਕੇ ਪਿੰਡਦਿਆਂ ਨੂੰ ਮੁਆਵਜ਼ਾ ਦਿਵਾਇਆ ਹੁਣ ਸਾਡਾ ਇੱਕੋ ਮੋਹਵਾਂ ਸਮੁੱਦਾ ਏ ਵੀ ਜਿਹੜਾ ਸੁੱਖੀ ਗੁਜਰਾ ਏ ਉਹ ਵੀ ਵੀਰੇ ਇਸੇ ਪਿੰਡ ਦਾ ਬੰਦਾ ਏ ਮੈਂ ਇਸ ਪਿੰਡ ਦੀ ਬਹੂ ਆ ਵੀ ਸਾਡਾ ਵੀ ਸਾਥ ਦਿੱਤਾ ਜਾਵੇ ਮੇਰੇ ਘਰ ਵਾਲੇ ਨੂੰ ਬਾਹਰ ਕੱਢਿਆ ਜਾਵੇ ਧਰਨੇ ਸਾਨੂੰ ਵੀ ਲਾਉਣੇ ਆਉਂਦੇ ਨੇ ਕੋਈ ਤੁਸੀਂ ਲਿਖਤੀ ਸ਼ਿਕਾਇਤ ਕਰੀਏ ਇਸ ਚੀਜ਼ ਦੀ ਵੀ ਸਾਡੇ ਕੋਲ ਸਾਨੂੰ ਇਨਸਾਫ ਦਿੱਤਾ ਜਾਵੇ ਅਸੀਂ ਵੀਰੇ ਬਹੁਤ ਲੋਕਾਂ ਨਾਲ ਗੱਲ ਕਰੀਆ ਨਿੱਤੀਸ਼ ਕਹਿ ਕੇ ਨੇ ਭਾਈ ਅਸੀਂ ਇਨਕੁਆਇਰੀ ਲਵਾਵਾਂਗੇ ਵੀਰੇ ਲੈਟਰ ਲਿਖਾਂਗੇ ਵੀਰੇ ਬਸ ਸਾਡਾ ਤਾਂ ਹੁਣ ਇਹ ਮੁੱਦਾ ਵੀ ਸਾਡੇ ਬੰਦੇ ਨੂੰ ਗਾਰ ਕੱਢਿਆ